ਹਰ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਅੱਜ ਸਸਰਾਲੀ ਪਿੰਡ ਦੇ ਵਿੱਚ ਪਹੁੰਚੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਨੇ ਦੇਖੋ ਮਾਸਟਰਾਲ ਦੇ ਵਿੱਚ ਭਾਰੀ ਬਰਸਾਤ ਦੇ ਕਾਰਨ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਬਹੁਤ ਪਾਣੀ ਦਰਿਆਵਾਂ ਦੇ ਵਿੱਚ ਬਿਆਸ ਦਰਿਆ ਤੇ ਸਤਲੁਜ ਦਰਿਆ 'ਚ ਪਾਣੀ ਵੱਧ ਰਿਹਾ ਸੋ ਬਿਆਸ ਦਰਿਆ ਦੇ ਵਿੱਚ ਤੇ ਬਹੁਤ ਸਾਰਾ ਨੁਕਸਾਨ ਹੋਇਆ ਜਿਹੜਾ ਸੁਲਤਾਨਪੁਰ ਲੋਧੀ ਜਿੱਥੇ ਮੈਂ ਕੱਲ ਜਾ ਕੇ ਆ ਪਹਿਲਾਂ ਵੀ ਉੱਥੇ ਕੰਟੀਨਿਊ ਜਾ ਰਿਹਾ 30000 ਏਕੜ ਦੇ ਕਰੀਬ ਉੱਥੇ ਨੁਕਸਾਨ ਹੋਇਆ ਬਹੁਤ ਸਾਰੇ ਘਰ ਜਿਹੜੇ ਰੁੜ ਗਏ ਉਹਨਾਂ ਨੂੰ ਸਪੈਸ਼ਲ ਗੁਜ਼ਾਰੀ ਦੇ ਹੁਕਮ ਸਾਰੇ ਪੰਜਾਬ ਚ ਦੇ ਦਿੱਤੇ ਹਰਾਂ ਵਾਲੇ ਇਲਾਕਿਆਂ ਚ ਉਹਨਾਂ ਨੂੰ ਬੰਦਾ ਮੁਆਵਜ਼ਾ ਮਿਲੇਗਾ ਅੱਜ ਅਸੀਂ ਸਸਰਾਲੀ ਕਲੋਨੀ ਦੇ ਵਿੱਚ ਪੰਜ ਦਿਨ ਪਹਿਲਾਂ ਮੈਨੂੰ ਸਾਡੇ ਅਗਰਚਾ ਸਾਹਿਬ ਨੇ ਵੀਡੀਓ ਕਾਲ ਤੇ ਗੱਲ ਕੀਤੀ ਇੱਥੇ ਜਿਹੜਾ ਖੇਤਾਂ ਦਾ ਨੁਕਸਾਨ ਹੋ ਰਿਹਾ ਸੋ ਅਸੀਂ ਡਿਸਚਨ ਨਾਲ ਦੀ ਨਾਲ ਵੀਡੀਓ ਪਾਈ ਪੰਜ ਦਿਨ ਤੋਂ ਹੀ ਕੰਟੀਨਿਊ ਪ੍ਰਸ਼ਾਸਨ ਇੱਥੇ ਲੱਗਾ ਹੋਇਆ ਪਾਪੂ ਲੋਨ ਦੇ ਬੁੱਟੇ ਵੱਡ ਵੱਟ ਕੇ ਪਾਣੀ ਦੀ ਰੋਕ ਲਾਉਣ ਵਾਸਤੇ ਪਾਣੀ ਤੋ ਸਿੱਤੂ ਦੇ ਕਰ ਵੀ ਦੂਰ ਆ ਪਰ ਫੇਰ ਵੀ ਇਹਦਾ ਪਾਣੀ ਦਾ ਵਹਾਉਗਾ ਬਹੁਤ ਤੇਜ਼ਾ ਮਿੱਟੀ ਨੂੰ ਰੋੜਦਾ ਜਾ ਰਿਹਾ ਬੂਟਿਆਂ ਨਾਲ ਥੋੜਾ ਫਰਕ ਪੈ ਰਿਹਾ ਹੋਰ ਵੀ ਪ੍ਰਸ਼ਾਸਨ ਲੱਗਾ ਹੈ ਕਿ ਅਸੀਂ ਪੂਰਾ ਰੋਕ ਲਾ ਲਈਏ ਪ੍ਰਸ਼ਾਸਨ ਦੇ ਵੱਲੋਂ ਸਾਡੇ ਬਲੰਗਪੁਰਨ ਸਾਹਿਬਾਨਾਂ ਵੱਲੋਂ ਹਰ ਵਾਰਕ ਸਾਡੇ ਸਰਪੰਚ ਸਾਹਿਬਾਨਾਂ ਵੱਲੋਂ ਪੂਰਾ ਸਾਥ ਦਿੱਤਾ ਜਾ ਰਿਹਾ ਜਦ ਤੱਕ ਆਪਣੇ ਆਪ ਆਪੂਲਰ ਕਟਵਾ ਕਟਵਾ ਕੇ ਜਿਹੜੇ ਪਾਣੀ ਨੂੰ ਰੋਕ ਲਈ ਜਾ ਰਹੀ ਹੈ ਤਾਂ ਜੋ ਇਹ ਤੁਸੀ ਨੂੰ ਬਿਚਾਇਆ ਜਾ ਸਕੇ ਸੋ ਪੂਰੀ ਕੋਸ਼ਿਸ਼ ਕਰ ਰਹੇ ਹਾਂ ਬੱਚੂਗਾ ਪ੍ਰਮਾਤਮਾ ਕਿਰਪਾ ਕਰੂਗਾ ਜਿਹੜਾ जानमाल ਦਾ ਨੁਕਸਾਨ ਨਹੀਂ ਹੋ ਰਿਹਾ ਬਚਾ ਹੋ ਗਿਆ ਫਸਲਾਂ ਦਾ ਨੁਕਸਾਨ ਹੋਇਆ ਉਹ ਅਸੀਂ ਦਿੱਸਾ ਨੂੰ ਬੇਨਤੀ ਲਾਤੀ ਹੈ ਕਿ ਜਿੰਨਾ ਵੀ ਕਿਸੇ ਦਾ ਨੁਕਸਾਨ ਆਇਆ ਚਾਹੇ ਪਪੂਲਰ ਹੈ ਚਾਹੇ ਝੋਨਾ ਹੈ ਉਹਨਾਂ ਦਾ ਅਸੀਂ ਮੁਆਵਜ਼ਾ ਦੇਵਾਂਗੇ ਇੱਕ ਇੱਕ ਜਿਹੜਾ ਵੀ ਨੁਕਸਾਨ ਹੋਇਆ ਹਰ ਫਸਲ ਚਾਹੇ ਝੋਨਾ ਹੈ ਚਾਹੇ ਵਿਚਾਰਾ ਹੈ ਚਾਹੇ ਪਪੂਲਰ ਹੈ ਉਹਦਾ ਜਿਹੜਾ ਅਸੀਂ ਇੱਕ ਇੱਕ ਮੁੱਠੇ ਦਾ ਜਿਹੜਾ ਮੁਆਵਜ਼ਾ ਉਹਨਾਂ ਨੂੰ ਮਿਲੂਗਾ ਸੋ ਅੱਜ ਅਸੀਂ ਖੜੇ ਆ ਪਹਿਲੇ ਕੰਟੀਨੂ ਕੱਲ ਬ੍ਰਦਰ ਆ ਰਿਹਾ ਸੀ ਸਾਡੀ ਟੀਮ ਆ ਰਹੀ ਸੀ ਬਲਾਕ ਪ੍ਰਧਾਨ ਸਹਿਬਾਨ ਆ ਰਹੇ ਸੀ ਅਫਸਰ ਸਹਿਬਾਨ ਇੱਥੇ ਕੋ ਮਰੇ ਸੀ ਕਿਉਂਕਿ ਖਿਆ ਰੱਖਿਆ ਜਾ ਰਿਹਾ ਕਿ ਤੁਸੀ ਨੂੰ ਬਚਾਇਆ ਜਾ ਸਕੇ ਪਾਣੀ ਅੱਜ ਜਿਹੜਾ ਸਾਡੇ ਸਰਪੰਚ ਸਾਹਿਬ ਜਿਹੜਾ ਬਲਾਕ ਪ੍ਰਧਾਨ ਸਹਿਬਾਨ ਦੱਸ ਰਿਹਾ ਕਿ ਕੱਲ ਨਾਲੋਂ ਅੱਜ ਥੋੜਾ ਪਾਣੀ ਘਟਿਆ ਤੇ ਪ੍ਰਮਾਤਮਾ ਅੱਗੇ ਹੀ ਬੇਨਤੀ ਹੈ ਕਿ ਇਹ ਬਹੁਤ ਨੁਕਸਾਨ ਹੋ ਗਿਆ ਹੁਣ ਕਿਰਪਾ ਕਰੇ ਪਾਣੀ ਘਟੇ ਕਿਉਂਕਿ ਬਿਆਸ ਦਰਿਆਲ ਪਾਣੀ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਸੋ ਉਹਨਾਂ ਲੋਕਾਂ ਨੂੰ ਵੀ ਅਸੀਂ ਸਪੈਸ਼ਲ ਗਜ਼ਾਵਰੀ ਦੇ ਹੁਕਮ ਅਫਸਰਾਂ ਨੇ ਦਿੱਤਾ ਕਿ ਜਦੋਂ ਵੀ ਪਾਣੀ ਘਟਦਾ ਇਹਨਾਂ ਜਿੰਨਾ ਵੀ ਨੁਕਸਾਨ ਹੋਇਆ ਇਹਨਾਂ ਦੇ ਬਣਦਾ ਮੁਆਵ ਲੋਕਾਂ ਦੇ ਕੱਲ ਜਾ ਕੇ ਘਰ ਖਾਲੀ ਕਰਾਏ ਘਰਾਂ ਚੋਂ ਪਿੰਡਾਂ ਦੇ ਪਿੰਡ ਜਿਹੜੇ ਵਿੱਚ बसे ਹੋਏ ਸੀ ਉਹਨਾਂ ਨੂੰ ਬਾਹਰ ਕੱਢਿਆ ਸੋ ਪਿੰਡਾਂ ਦੇ ਲੋਕਾਂ ਨੇ ਸਾਡੀ ਬੇਨਤੀ ਕਬੂਲ ਕੀਤੀ ਮੁੱਖ ਮੰਤਰੀ ਸਾਹਿਬ ਖੁਦ ਕੱਲ ਹੈਲੀਕਾਪਟਰ ਵੀ ਉਸ ਗੁਰਦਾਸਪੁਰ ਪਠਾਨਕੋਟ ਏਰੀਆ ਦੇ ਵਿੱਚ ਸੱਡ ਕੇ ਆਏ ਨੇ ਕਿ ਜਿਹੜੇ ਘਰ ਵਿੱਚ ਇੱਕ ਘਰ ਵਿੱਚ ਮੈਂਬਰ ਰਹਿ ਜਾਂਦੇ ਆ ਉਹਨਾਂ ਨੂੰ ਇਲਾਜ ਨਹੀਂ ਆ ਕਰਾ ਸਕੇ ਉਹਨਾਂ ਦੀ ਜਾਨ ਦੀ ਰੱਖਿਆ ਕੀਤੀ ਜਾ ਸਕੇ ਸੋ ਪਹਿਲੇ ਮੁੱਖ ਮੰਤਰੀ ਦੇਖੇ ਜਿਹੜੇ ਆਪਣਾ ਹੈਲੀਕਾਪਟਰ ਸੱਡ ਕੇ ਆਪ ਕਾਰ ਦੇ ਵਿੱਚ ਆਏ ਆ ਨਾ ਤੇ ਪਹਿਲੇ ਮੁੱਖ ਮੰਤਰੀ ਇੱਕ ਰਾਉਂਡ ਜਾਂ ਲਾ ਕੇ ਪੁਰਾਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵਰਗੇ ਚੱਲੇ ਜਾਂਦੇ ਸੀ ਤੇ ਕੱਲ ਮੈਂ ਹੋਰ ਇੱਕ ਹਾਸੋਣੀ ਗੱਲ ਦੇਖੀ ਅਸੀਂ ਤੇ ਲੋਕਾਂ ਨੂੰ ਬੇਨਤੀਆਂ ਕਰ ਕਰਕੇ ਪਾਣੀ ਜੋ ਬਾਹਰ ਕੱਢ ਰਹੇ ਸੀ ਤੇ ਬਾਜਵਾ ਸਾਹਿਬ ਵੀ ਚੱਲਦੀ ਫਿਰਦੀ ਪਾਣੀ ਵਾਲੀ ਬੱਸ ਵੀਡੀਓ ਬਣਾਉਣ ਹੀ ਲੈ ਆਏ ਉੱਥੇ ਰਾਣੇ ਦਾ ਬੇਟਾ ਤੇ ਬਾਜਵਾ ਸਾਹਿਬ ਦੀ ਪੂਰੀ ਤਿੱਖੀ ਬਹਿਸ ਤੁਹਾਡੇ ਚਰਨਾਂ ਦੇ ਵੀ ਤੁਸੀਂ ਦੇਖੀ ਹੋਣੀ ਹੈ ਵੀ ਉੱਥੇ ਲੜਾਈਆਂ ਕਰਨ ਜਾ ਰਹੇ ਉਹ ਟੈਗ ਲੜਾਈਆਂ ਦਾ ਨਹੀਂ ਲੋਕਾਂ ਦੀ ਜਾਨ ਬਚਾਉਂਦਾ ਸੋ ਪਾਰਟੀ ਆਮ ਆਦਮੀ ਪਾਰਟੀ ਸਰਕਾਰ ਲੱਗੀ ਹੋਈ ਹੈ ਸਰ ਕਿੰਨਾ ਏਰੀਆ ਪ੍ਰਭਾਵਿਤ ਹੈ ਕਿਉਂਕਿ ਤੁਹਾਡਾ ਮਹਿਕਮਾ ਵਾ ਕੀ ਲੱਗਦਾ ਵਾ ਕੋਈ ਦੇਖੋ ਆਪਣੇ ਜਿਹੜੇ ਇਹ ਪਿੰਡਾਂ ਦਾ ਜਿਹੜਾ ਸਸਰਾਲੀ ਦੇ ਵਿੱਚ ਨੁਕਸਾਨ ਹੋਇਆ ਉਹ ਅਸੀਂ ਪੂਰਾ ਮੁਆਵਜ਼ਾ ਦੇਵਾਂਗੇ ਸੁਲਤਾਨਪੁਰ ਲੋਧੀ ਦੇ ਵਿੱਚ ਤਕਰੀਬਨ 30000 ਏਕੜ ਦਾ ਨੁਕਸਾਨ ਹੋਇਆ ਹੋਰ ਲੱਗ ਗਿਆ ਕਿਸੇ 5000 ਏਕੜ 10000 ਜਿੰਨਾ ਵੀ ਪੂਰੇ ਪੰਜਾਬ 'ਚ ਨੁ ਸਪੈਸ਼ਲ ਗਦਾਵਰੀ ਤੋਂ ਬਾਅਦ ਹੀ ਪਤਾ ਲੱਗਣਾ ਸੋ ਜਿਹੜੀ ਜਿੰਨੀ ਵੀ ਗਦਾਵਰੀ ਹੋਏਗੀ ਜਿੰਦਾ ਵੀ ਨੁਕਸਾਨ ਹੋਊਗਾ ਉਹ ਅਸੀਂ ਸਾਰਿਆਂ ਨੂੰ ਮੁਆਵਜ਼ਾ ਦੇਵਾਂਗੇ ਠੀਕ ਸਰ ਤੁਸੀਂ ਨੁਕਸਾਨਾਂ ਨੂੰ ਵੀ ਮਿਲਦੇ ਨੂੰ ਜਾ ਕੇ ਕੀ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਮੁਆਵਜ਼ਾ ਜਿਹੜਾ ਕਿਸਾਨ ਭਰਾਏ ਕੀਆਂ ਦੀਆਂ ਜ਼ਮੀਨਾਂ ਠਿੱਕੇ ਤੇ ਆ ਉਹ ਕਹਿੰਦੇ ਵੀ ਜਿਹੜੀ ਜਿਹਦੇ ਨਾਂ ਤੇ ਜ਼ਮੀਨ ਹੁੰਦੀ ਹੈ ਮੁਆਵਜ਼ਾ ਉਹਦੇ ਖਾਤੇ ਚਲ ਜਾਂਦਾ ਤੁਸੀਂ ਇੱਥੇ ਵੀ ਖਿਆਲ ਰੱਖਿਓ ਜਿਨਨੇ ਖੇਤੀ ਕੀਤੀ ਆ ਉਸ ਕਿਸਾਨ ਨੂੰ ਹੀ ਇਹਦਾ ਮੁਆਵਜ਼ਾ ਆਪਾਂ ਡਿਊਟੀ ਲਗਾ ਕੇ ਅਸਲ ਦੀ ਚੈੱਕ ਕਰਵਾ ਕੇ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਹੀ ਮੁਆਵਜ਼ਾ ਮਿਲੂਗਾ ਧੰਨਵਾਦ। ਜਿਸਾ ਕੀ ਹੋਇਆ ਉਹ ਬਨ ਜਿਹੜਾ ਟੁੱਟ ਗਿਆ ਸੀ ਲੋਕਾਂ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜੀ ਪੂਰੀ ਮਦਦ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਦੇ ਹਾਲਾਤ ਨੇ ਜਾਇਜ਼ਾ ਲਿਆ ਤੁਸੀਂ? ਨਹੀਂ ਸਾਰੇ ਪ੍ਰਸ਼ਾਸਨ ਇੱਥੇ ਮੌਜੂਦ ਹੈ। ਸਾਰਾ ਫੋਰੈਸਟ ਡਿਪਾਰਟਮੈਂਟ ਤੋਂ ਲੈ ਕੇ ਬੀਡੀਪੀ ਹੋ ਨਰੇਗਾ ਵਰਕਰ ਸਾਰਾ ਇਰੀਗੇਸ਼ਨ ਵਿਭਾਗ ਮੰਤਰੀ ਸਾਹਿਬ ਆਪ ਖੁਦ ਚੱਲ ਕੇ ਆਏ ਨੇ ਔਰ ਇਹਨਾਂ ਤੋਂ ਵੱਲੋਂ ਟੀਮ ਲਗਾਤਾਰ ਇੱਥੇ ਭੇਜੀ ਜਾ ਰਹੀ ਹੈ। ਤਾਂ ਕਿ ਇੱਥੇ ਪਿੰਡ ਦੇ ਵਿੱਚ ਜਿਹੜੀ ਪਾਣੀ ਦੀ ਸਟ ਹੈ ਉਹ ਅੰਦਰ ਨਾ ਮਤਲਬ ਟੂਸੀ ਬੰਦ ਜਿਹੜਾ ਹੈਗਾ ਉਹ ਨਾ ਟੁੱਟੇ ਉਹਨੂੰ ਸੱਟ ਨਾ ਲੱਗੇ ਤੇ ਇਹਦੇ ਕਰ ਇਹਦੇ ਇਹਨੂੰ ਬਚਾ ਬਚਾਉਣ ਵਾਸਤੇ ਜਿਹੜੇ ਵੀ ਯਤਨ ਉਹ ਕੀਤੇ ਜਾ ਰਹੇ ਨੇ ਤਰਕਤਾ ਨੂੰ ਬੰਨ ਕੇ ਉੱਥੇ ਬੰਨਣਾ ਤੇ ਸਿੱਟਾ ਜਾ ਰਿਹਾ ਔਰ ਜੇਸੀ ਵੀ ਮਸ਼ੀਨਾਂ ਸਾਰੇ ਲਾਏ ਜਾ ਰਿਹਾ ਉੱਥੇ ਔਰ ਬੈਗਸ ਵੀ ਜਿਹੜੇ ਹੈਗੇ ਉਹ ਵੀ ਲਾਏ ਜਾ ਰਹੇ ਹੈ ਪਰ ਪਾਣੀ ਦਾ ਵਹਾਅ ਜਿਹੜਾ ਹੈ ਕਾਫੀ ਤੇਜ਼ ਹੈ ਔਰ ਪਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਕੰਟਰੋਲ ਕਰ ਲਾਂਗੇ ਨੁਕਸਾਨ ਘੱਟ ਤੋਂ ਘੱਟ ਜਿਹੜਾ ਹੈਗਾ ਹੋਊਗਾ ਲੁਧਿਆਣਾ ਦਾ ਕਿੰਨਾ ਕੁ ਏਰੀਆ ਸਰ ਹੁਣ ਤੱਕ ਪ੍ਰਭਾਵਿਤ ਹੋ ਚੁੱਕਿਆ ਕੋਈ ਆਈਡੀਆ ਹੈ ਤੁਹਾਨੂੰ ਨਹੀਂ ਹਜੇ ਤੱਕ ਉੱਪਰ ਵਾਲੇ ਦੀ ਮੇਅਰ ਦੇ ਨਾਲ ਹਜੇ ਤੱਕ ਪਿੰਡਾਂ 'ਚ ਪਾਣੀ ਨਹਿਰ ਦਾ ਪਾਣੀ ਦੀ ਮਾਰ ਨਹੀਂ ਹੋਈ ਹੈ ਅਸੀਂ ਲੱਗੇ ਹੋਏ ਹਾਂ ਪ੍ਰਸ਼ਾਸਨ ਬਿਲਕੁਲ ਸਤਰਕ ਹੈ ਸਾਰਾ ਕੰਮ ਛੱਡ ਕੇ ਸਿਰਫ ਹੜਾਂ ਦਾ ਦੇਖ ਰਹੇ ਹਾਂ ਅਸੀਂ ਔਰ ਇੱਕ ਦੋ ਪਿੰਡਾਂ ਦੇ ਵਿੱਚ ਛੱਪੜ ਓਵਰਫਲੋ ਕਰਕੇ ਪ੍ਰੋਬਲਮ ਆਈ ਸੀ ਉੱਥੇ ਸਾਰੇ ਜਿਹੜਾ ਹੈਗਾ ਟੀਮ ਨੇ ਸਕੂਲਾਂ ਦੇ ਵਿੱਚ ਅਰੇਂਜਮੈਂਟ ਕੀਤੀ ਹੋਏ ਨੇ ਸਕੂਲ ਦੇ ਵਿੱਚ ਉੱਥੇ ਪਿੰਡ ਵਾਲੇ ਵਸਣੇ ਗਏ ਸੀ ਔਰ ਉਹ ਵਾਪਸ ਮੁੜ ਆਪਣੇ ਘਰਾਂ ਦੇ ਵਿੱਚ ਚਲੇ ਗਏ ਆਮ ਲੋਕਾਂ ਨੂੰ ਆਮ ਲੋਕਾਂ ਨੂੰ ਹੀ ਅਪੀਲ ਹੈ ਵੀ ਤੁਸੀਂ ਸਰ ਕਰੋ ਆਲੇ ਦੁਆਲੇ ਦੇ ਪਿੰਡਾਂ ਦੀ ਜਿੱਥੇ ਕੋਈ ਇਦਾਂ ਦੀ ਪ੍ਰੋਬਲਮ ਲੱਗਦੀ ਹੈ ਉੱਥੇ ਮਦਦ ਕਰੋ ਔਰ ਮੇਰੇ ਲੋਕਾਂ ਨੂੰ ਅਪੀਲ ਹੈ ਵੀ ਤੁਸੀਂ ਪ੍ਰਸ਼ਾਸਨ ਦਾ ਸਹਿਯੋਗ ਕਰੋ ਅਸੀਂ ਸਾਰੇ ਲੱਗੇ ਹੋਏ ਨੇ ਇੱਥੇ ਜੋ ਵੀ ਹੋ ਸਕਦਾ ਸਾਡੇ ਕੋਲ ਬਣ ਬਣ ਸਕਦਾ ਉਹ ਕਰ ਅੱਜ ਫਿਰ ਤੋਂ 1 ਲੱਖ ਕਿਉਂ ਕਹਿੰਦੇ ਪਾਣੀ ਛੱਡਿਆ ਜਾਣਾ ਵਾ ਲੱਗਦਾ ਕਿ ਪਾਣੀ ਦਾ ਜਿਹੜਾ ਪੱਧਰ ਅਮਰ ਤੋਂ ਵੱਧ ਸਕਦਾ ਜਾਂ ਨਹੀਂ ਜੇ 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 ਭਾਖੜਾ ਡੈਮ ਵੱਲੋਂ ਜੋ ਵੀ ਪਾਣੀ ਛੱਡਿਆ ਜਾਂਦਾ 8 ਘੰਟੇ ਬਾਅਦ ਇੱਥੇ ਮਾਰ ਕਰਦਾ ਆ ਕੇ ਤੇ ਇੱਥੋਂ ਲੰਘਦਾ ਫਲੋਰ ਆਪਣੇ ਜਿਹੜਾ ਵੱਲੋਂ ਤੋਂ ਪੰਜਾਬ ਤੋਂ 1 ਲੱਖ ਦੇ ਵਿੱਚ ਆਪਾਂ ਮਤਲਬ ਸਾਨੂੰ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ ਤੇ ਅਸੀਂ ਸੇਫ ਹੈ ਪਰ ਸਾਡੀ ਟੀਮ ਇੱਥੇ ਮੌਕੇ ਤੇ ਮੌਜੂਦ ਹੈ ਅਸੀਂ ਮੁਸਤਕਦ ਹੈ ਜੇ ਵੀ ਕੋਈ ਪ੍ਰੋਬਲਮ ਆਈ ਜੇ ਅਸੀਂ ਠੀਕ ਹੈ